ਬੀਜਾ ਸਮਰਾਲਾ ਰੋਡ ਤੇ ਪੈਂਦੇ ਪਿੰਡ ਬਗਲੀ ਕਲਾਂ ਵਿਖੇ ਅੱਜ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਪੰਜਾਬ ਐਂਡ ਸਿੰਧ ਬੈਂਕ the branch ਦੇ ਵਿੱਚ ਲੁੱਟ ਦੀ ਅੰ- ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਿੰਨੇ ਲੁਟੇਰੇ ਇੱਕ ਮੋਟਰਸਾਈਕਲ ਵ- ਉੱਪਰ ਸਵਾਰ ਸਨ ਤੇ ਹਥਿਆਰਬੰਦ ਸਨ। ਲੁਟੇਰਿਆਂ ਨੇ ਬੈਂਕ ਦੇ ਵਿੱਚ ਤਾਇਨਾਤ ਸੁਰੱਖਿਆ ਕਰਮਚਾਰੀ ਦੇ ਨਾਲ ਧੱਕਾ ਮੁੱਕੀ ਕੀਤੀ ਤੇ ਬਾਅਦ ਵਿੱਚ ਉਸ ਦੀ ਜੋ ਰਾਈਫਲ ਹੈ ਉਸ ਨੂੰ ਖੋਹ ਕੇ ਭੱਜਣ ਦੀ ਕੋਸ਼ਿਸ਼ ਵੀ ਕੀਤੀ। ਬੈਂਕ ਦੇ ਮੈਨੇਜਰ ਦੇ ਦੱਸਣ ਅਨੁਸਾਰ ਲੁਟੇਰੇ ਬੈਂਕ ਵਿੱਚੋਂ ਤਕਰੀਬਨ ਪੰਦਰਾਂ ਸੋਲਾਂ ਲੱਖ ਦੇ ਕਰੀਬ ਰਕਮ ਲੁੱਟ ਕੇ ਫਰਾਰ ਹੋ ਗਏ। ਇਸ ਮੌਕੇ ਤੇ ਖੰਨਾ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਮੌਕੇ ਤੇ ਪੁੱਜ ਗਏ ਸਨ ਤੇ ਇਸ ਮੌਕੇ ਐਸਐਸਪੀ ਖੰਨਾ ਅਮਨੀਤ ਕੌਂਡਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਲੁਟੇਰੇ ਸਪਲੈਂਡਰ ਮੋਟਰਸਾਈਕਲ ਦੇ ਉੱਪਰ ਸਵਾਰ ਸਨ, ਜੋ ਤਕਰੀਬਨ ਡੇਢ ਦੋ ਵਜੇ ਦੇ ਕਰੀਬ ਬੈਂਕ ਵਿੱਚ ਦਾਖਲ ਹੋਏ ਤੇ ਲੁਟੇਰਿਆਂ ਵੱਲੋਂ ਇ- ਇੱਕ ਫਾਇਰ ਵੀ ਕੀਤਾ ਗਿਆ ਤੇ ਲੁਟੇਰੇ ਲੁੱਟ ਦੀ ਰਕਮ ਲੈ ਕੇ ਫਰਾਰ ਹੋ ਗਏ। ਸ਼੍ਰੀਮਤੀ ਅਮਨੀਤ ਕੌਂਡਲ ਨੇ ਇਸ ਘਟਨਾ ਬਾਰੇ ਵਿਸਥਾਰ ਵਿੱਚ ਕੀ ਦੱਸਿਆ, ਆਓ ਦੇਖਦੇ ਹਾਂ।
ਜੀ, ਇੱਥੇ ਅ, ਪੰਜਾਬ ਐਂਡ ਸਿੰਧ ਬੈਂਕ the branch ਹੈ, ਵਿਲੇਜ ਬਗਲੀ ਕਲਾਂ, ਸਮਰਾਲਾ ਥਾਣੇ ਦੇ ਏਰੀਆ 'ਚ ਪੈਂਦਾ ਹੈ। ਇੱਥੇ ਸਾਨੂੰ ਢਾਈ ਤੋਂ ਪੌਣੇ ਤਿੰਨ ਦੇ ਕਰੀਬ ਇਨਸੀਡੈਂਟ ਰਿਪੋਰਟ ਹੋਇਆ ਸੀਗਾ। ਤੇ ਇੱਥੇ ਤਿੰਨ ਫੇਸ ਕਵਰਡ ਮੁੰਡੇ ਆਏ ਆ ਇੱਕ ਬਾਈਕ ਤੇ, ਤੇ ਉਹਨਾਂ ਨੇ ਆ ਕੇ ਤਿੰਨਾਂ ਕੋਲ, ਜੋ ਸਾਨੂੰ ਵੀਡੀਓ ਫੁਟੇਜ 'ਚ ਪਤਾ ਲੱਗਿਆ, ਵੈਪਨ ਸੀਗੇ ਤੇ ਇਹਨਾਂ ਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬਰੀ ਕੀਤੀ। ਤੇ ਬਾਅਦ 'ਚ ਸਾਨੂੰ ਬੈਂਕ ਦੇ ਜਿਹੜੇ ਆਫੀਸਰਸ ਉਹਨਾਂ ਨੇ ਦੱਸਿਆ ਕਿ ਅਰਾਊਂਡ ਪੰਦਰਾਂ ਲੱਖ ਦੇ ਕਰੀਬ ਦੀ ਉਹਨਾਂ ਦਾ ਜਿਹੜਾ ਇੱਥੇ ਰੋਬਰੀ ਹੋਈ ਹੈ। ਔਰ ਜਿਹੜਾ ਇੱਥੇ ਗਾਰਡ ਸੀਗਾ, ਉਹ ਵੀ ਫੁਟੇਜ 'ਚ ਪਤਾ ਲੱਗਿਆ ਕਿ ਉਹਨੇ ਥੋੜਾ ਬਹੁਤ ਸ਼ੁਰੂ 'ਚ ਕੋਸ਼ਿਸ਼ ਕੀਤੀ ਉਹਨਾਂ ਨੂੰ ਬਾਹਰ ਕੱਢਣ ਦੀ, ਅ, ਫਿਰ ਉਹਦੇ ਜਿਹੜਾ ਰਾਈਫਲ ਉਹ ਵੀ ਖੋਲਿਆ ਸੀਗਾ ਵਨ ਆਫ the accused ਨੇ ਔਰ ਇੱਕ ਹਵਾਈ ਫਾਇਰ ਵੀ ਕੀਤਾ, ਜੋ ਇੱਥੇ ਮੌਕੇ ਤੇ ਪਤਾ ਲੱਗਿਆ, ਐਂਡ ਦੇ ਫਲੈਡ ਆਫ, ਪੈਸਾ ਲੈ ਕੇ ਉਹ ਭੱਜ ਗਏ। ਤੇ ਹੁਣ ਅਸੀਂ ਜੀ ਸਾਰੇ ਦਾ ਅ, ਮੌਕੇ ਤੇ ਆ ਕੇ ਸਪੌਟ ਵਿਜ਼ਿਟ ਕਰ ਰਹੇ ਤੇ ਸਾਡੀ ਟੀਮਾਂ ਅਸੀਂ ਅੱਗੇ ਵੀ ਭੇਜ ਦਿੱਤੀਆਂ। ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦ ਤੋਂ ਜਲਦ ਇਹ ਫਿਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਲਈਏ ਤੇ ਉਹਨਾਂ ਦੀ ਰਿਕਵਰੀ ਕਰਾਈਏ।
ਮੈਮ, ਟ੍ਰੇਸ ਹੋਇਆ ਕਿੱਧਰ ਨੂੰ ਗਏ ਨੇ ਇੱਥੋਂ?
ਜੀ, ਹਾਲੇ ਤੱਕ ਜੋ ਫੁਟੇਜ 'ਚ ਪਤਾ ਲੱਗਿਆ, ਕੁਝ ਸਾਡੇ ਕੋਲ ਲੀਡਸ ਹੈਗੀਆਂ ਤੇ ਅਸੀਂ ਕੰਸਰਨ ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੀ ਅਲਰਟ ਕਰਾਇਆ ਹੋਇਆ ਤੇ ਸਾਡੀ ਟੀਮਾਂ ਅੱਗੇ ਚੱਲ ਰਹੀਆਂ, ਕੰਮ ਕਰ ਰਹੀਆਂ। ਮੈਂ ਇੱਥੇ ਮੈਂ ਔਰ ਐਸਪੀਡੀ ਮੌਕੇ ਤੇ ਆਏ ਸੀ ਤੇ ਬਾਕੀ ਜੋ ਵੀ ਡਿਟੇਲਸ ਹੋਣਗੀ ਤੁਹਾਨੂੰ ਅਸੀਂ ਅਪਡੇਟ ਦੇ ਦੇਵਾਂਗੇ।
ਮੈਮ, ਫਾਇਰ ਵੀ ਹੋਏ ਨੇ ਕੋਈ?
ਇੱਕ ਫਾਇਰ ਹੋਇਆ ਜੀ, ਕਿਉਂਕਿ ਤਿੰਨਾਂ ਦੇ ਜਿਹੜੇ ਅਕਿਊਜ਼ਡ ਹੈਗੇ, ਇੱਕ ਤਾਂ ਤਿੰਨਾਂ ਨੇ ਬਿਲਕੁਲ ਆਪਣੇ ਮੂੰਹ ਬੰਨੇ ਹੋਏ ਆ ਅ, ਕੱਪੜੇ ਨਾਲ, ਬਟ ਇੱਕ ਫਾਇਰ ਵੀਡੀਓ 'ਚ ਨਜ਼ਰ ਵੀ ਆਉਂਦਾ। ਇੱਕ ਜਿਹੜਾ ਇਹਨਾਂ ਦਾ ਗਾਰਡ ਲੱਗਿਆ ਹੋਇਆ ਸੀ ਬੈਂਕ 'ਚ, ਉਹਦਾ ਵੀ ਰਾਈਫਲ ਉਹਨਾਂ ਨੇ ਖੋਲਿਆ ਸੀ, ਬਟ ਉਹ ਬਾਹਰ ਫੁਟੇਜ 'ਚ ਪਤਾ ਲੱਗਿਆ ਇੱਥੇ ਹੀ ਛੱਡ ਕੇ ਭੱਜ ਗਏ ਸੀ।
ਮੋਟਰਸਾਈਕਲ ਪਤਾ ਲੱਗਿਆ ਕਿਹੜੇ ਮੋਟਰਸਾਈਕਲ ਤੇ ਆਏ ਸੀ?
ਹਲੇ ਜੀ ਫੁਟੇਜ ਇੰਨਾ ਕਲੀਅਰ ਨਹੀਂ ਹੈ, ਬਟ ਬਾਈਕ ਤੇ, ਤਿੰਨੋਂ ਬਾਈਕ ਤੇ ਆਏ ਹੈ ਔਰ ਬਾਈਕ ਤੇ ਹੀ ਚਲੇ ਗਏ, ਇਹ ਪਤਾ ਲੱਗ ਰਿਹਾ।
ਟੋਟਲ ਮੈਮ ਕਿੰਨੀ ਰਕਮ ਸੀ ਜਿਹੜੀ ਲੁੱਟੀ?
ਜੋ ਜੀ ਬੈਂਕ ਦੇ ਆਫੀਸਰਸ ਹੈ ਉਹਨਾਂ ਨੇ ਹੀ ਦੱਸਿਆ ਕਿ ਪੰਦਰਾਂ ਲੱਖ ਦੇ ਕਰੀਬ ਦੀ ਹੈਗੀ।
ਹਾਂਜੀ, ਉਹਨਾਂ ਇੱਕ ਬੰਦਾ ਅਕਾਊਂਟ ਖੁਲਾਉਣਾ ਸੀ। ਮੈਂ ਵੀ ਸ਼ਾਇਦ ਹੋ ਸਕਦਾ ਵੀ ਉਹਦੇ ਨਾਲ ਆਇਆ ਹੋਵੇ। ਉਹਨੂੰ ਕਿਹਾ ਵੀ ਇਦਾਂ ਕਰਕੇ ਬਾਈ ਆਪਣੇ ਮੂੰਹ ਖੋਲ, ਤੇ ਉਹ ਨਾ ਇਹ ਸਮਝੇ ਨਹੀਂ ਹੈਗਾ ਚੀਜ਼ ਨੂੰ। ਫਿਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ।
ਕਿੰਨੇ ਵਜੇ ਦੀ ਗੱਲ ਸੀ? ਟਾਈਮ ਸਮਾਂ ਕਿੰਨੇ ਵਜੇ ਦਾ ਸੀ?
ਤੇ ਸਵਾ ਢਾਈ ਵਜੇ ਦੇ ਆਸ-ਪਾਸ ਹੀ।
ਜਦੋਂ ਕੌਣ- ਇੱਕ ਬੰਦਾ ਪਹਿਲਾਂ ਅੰਦਰ ਆਇਆ, ਉਹਨੇ ਮੂੰਹ ਲਪੇਟਿਆ ਹੋਇਆ,
ਇਹ ਪਹਿਲਾਂ ਇੱਕ ਆਇਆ ਜੀ, ਮੂੰਹ ਲਪੇਟਾ ਸੀ, ਚਿੱਟਾ ਜਿਹਾ ਕੱਪੜਾ ਬੰਨਿਆ ਸੀ, ਲੰਮਾ।
ਟੋਟਲ ਕਿੰਨੇ ਜਣੇ ਸੀਗੇ?
ਟੋਟਲ ਤਿੰਨ ਬੰਦੇ ਸੀ ਜੀ, ਹਥਿਆਰ ਤਿੰਨਾਂ ਕੋਲੇ ਸੀ ਜੀ।
ਹਥਿਆਰ ਸੀ ਉਹਨਾਂ ਕੋਲ? ਤੇ ਤੁਹਾਡੀ ਦਾ ਫਿਰ ਕਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ?
ਫਿਰ ਜਦੋਂ ਇਹਨੂੰ ਇੱਥੇ ਮੈਂ ਕਿਹਾ ਵੀ ਇਦਾਂ ਕਰਕੇ ਵੀ ਬਾਈ ਮੂੰਹ ਖੋਲ ਲਾ, ਵੀ ਕੈਮਰੇ ਲੱਗੇ ਹੋਏ ਨੇ, ਵੀ ਮੇਰੀ ਵੀ ਨੌਕਰੀ ਦਾ ਸਵਾਲ ਆ ਵੀ ਤੂੰ। ਫਿਰ ਜਾਨੂੰ ਉਹਨੇ ਰਿਵਾਲਵਰ ਕੱਢ ਕੱਢ ਕੇ ਮੈਨੂੰ ਜੱਫਾ ਪਾ ਲਿਆ ਜੀ। ਫਿਰ ਆਪਸ ਵਿੱਚ ਅਸੀਂ ਲੜਦੇ ਲੜਦੇ ਕਾਫੀ ਗੁੱਤਮ ਗੁੱਤੀ ਹੋ ਗਏ। ਉਹਨੇ ਫਿਰ ਪੈਰਾਂ 'ਚ ਫੋ- ਮਾਰਿਆ ਜੀ ਫਾਇਰ, ਫਿਰ ਮੈਨੂੰ ਗੰਨ ਛੱਡਣੀ ਪੈ ਗਈ ਜੀ ਇਸ ਚੀਜ਼ ਦਾ।
ਗੰਨ ਤੁਹਾਡੀ ਲੈ ਗਏ ਆ?
ਲੈ ਗਏ ਸੀ ਬਾਹਰ ਤੱਕ ਤੇ ਹਾਂਜੀ, ਫਿਰ ਬਾਹਰੋਂ ਗੰਨ ਚੱਕੀ ਮੈਂ, ਫਿਰ ਉਹਨਾਂ ਨੇ ਫਾਇਰ ਕਰਿਆ ਜੀ, ਜਦ ਤਾਂ ਲੰਘ ਚੁੱਕੀ ਤੇ ਢਾਈ ਤਿੰਨ ਮਿੰਟ ਦੇ ਵਿੱਚ।
ਤੇ ਕੈਸ਼ ਕਿੰਨਾ ਕਿੱਥੋਂ ਦਾ ਕਾਊਂਟਰ ਤੋਂ ਚੱਕ ਕੇ ਕਿੰਨੇ ਲੈ ਗਏ?
ਅੰਦਰੋਂ ਕਾਊਂਟਰ 'ਚ ਕੱਢ ਕੇ ਲੈ ਗਏ ਨੇ।
ਫਾਇਰ ਕਿੰਨੇ ਕੀਤੇ ਸੀ ਉਹਨਾਂ ਨੇ?
ਇੱਕ ਫਾਇਰ ਕਰਿਆ ਜੀ ਉਹਨਾਂ ਨੇ ਇੱਥੇ।
ਇੱਕ ਫਾਇਰ ਸਿਰਫ ਆਪ ਨਾਲ ਕੋਈ ਉਹਨਾਂ ਨੇ ਕੋਈ ਤਰੀਕੇ ਨਾਲ ਕੋਈ ਬੰਦਕ
ਕੋਈ ਬਦਤਮੀਜ਼ੀ ਕੀਤੀ ਆ?
ਕੋਈ ਜ਼ਿਆਦਾ ਨਹੀਂ, ਇਹਨਾਂ ਨੇ ਬਸ ਗਾਲੀ ਗਲੋਚ ਮਾੜੀ ਮੋਟੀ ਕਰੀ ਸੀ ਵੀ ਖੜੇ ਰਹੋ, ਨਹੀਂ ਗੋਲੀ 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 ਮਾਰ।
ਆਵਾਜ਼ ਤੋਂ ਕਿੱਦਾਂ ਦੇ ਲੱਗਦੇ ਸੀ? ਪੰਜਾਬੀ ਸੀ?
ਪੰਜਾਬੀ ਲੱਗਦੇ ਸੀ ਪੂਰੇ ਪੂਰੇ ਪੰਜਾਬੀ 'ਚ ਗੱਲ ਕਰਦੇ ਸੀ ਨਾ।
ਕਸਟਮਰ ਸੀ ਕੋਈ ਅੰਦਰ?
ਕਸਟਮਰ ਸੀਗਾ ਉਸ ਟਾਈਮ?
ਕਸਟਮਰ ਇੱਕ ਸੀ ਜੀ।
ਇੱਕ ਸੀ।
ਹਾਂਜੀ, ਮੈਨੂੰ ਤਾਂ ਇਹ ਹੋ ਗਿਆ ਵੀ ਉਹਦੇ ਨਾਲ ਹੀ ਆਇਆ, ਉਹ ਥੋੜਾ ਜਿਹਾ ਪਹਿਲਾਂ ਆ ਗਿਆ ਜੀ, ਦੋ ਚਾਰ ਸੈਕਿੰਡ ਉਹ ਬਾਅਦ 'ਚ ਆ ਗਿਆ ਤੇ ਉਹਨੂੰ ਕਿਹਾ ਵੀ ਮੂੰਹ ਖੋਲ ਲਾ, ਉਹਨੇ ਮੂੰਹ ਖੋਲਿਆ ਨਹੀਂ, ਇਦੋਂ ਫਿਰ ਸਾਡਾ ਕੰਮ ਕਾਫੀ ਵੱਧ ਗਿਆ।
ਜਿਹੜਾ ਜਿਹੜਾ ਮੋਟਰਸਾਈਕਲ ਸੀ, ਉਹ ਕਿਹੜਾ ਸੀ, ਕਿਹੜੀ ਕੰਪਨੀ?
ਨਹੀਂ ਖਿਆਲ ਕੀਤਾ ਜੀ ਬਾਹਰ।
ਸਿਕਿਉਰਿਟੀ ਅਲਾਰਮ ਵਜਾਇਆ ਗਿਆ ਸੀ ਤੁਹਾਡੇ ਵੱਲੋਂ?
ਹਾਂਜੀ,
ਸਿਕਿਉਰਿਟੀ ਸੇਫਟੀ ਅਲਾਰਮ ਦਾ ਵਜਾਇਆ ਗਿਆ ਸੀ?
ਅਲਾਰਮ ਚੱਲ ਰਿਹਾ ਨਹੀਂ ਸਾਰੇ?
ਵਜਾਇਆ ਜੋ?
ਨਹੀਂ, ਕੁਛ ਨਹੀਂ ਵਜਾਇਆ ਜੀ ਉਸ ਟਾਈਮ।
ਗੁਰਪ੍ਰੀਤ ਸਿੰਘ ਬੈਨੀਪਾਲ ਆ ਜੀ।
ਕੀ ਹੋਇਆ ਕੀ ਹੋਰ ਗੋਲੀ
ਇੱਥੇ ਜੋ ਅਸੀਂ ਖੜਕੇ ਦੀ ਆਵਾਜ਼ ਸੁਣੀ, ਸਾਨੂੰ ਲੱਗਿਆ ਕੋਈ ਟਾਇਰ ਦਾ ਪਟਾਕਾ ਪੈ ਗਿਆ, ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ। ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ। ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ।
ਕਿੰਨੇ ਵਿਅਕਤੀ ਸੀਗੇ?
ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ, ਤਿੰਨਾਂ ਨੇ ਮੂੰਹ ਬੰਨੇ ਹੋਏ ਸੀ, ਤਿੰਨਾਂ ਕੋਲ ਰਫਲਾਂ ਪਿਸਟਲ ਸੀਗੇ।
ਅੰਦਰ ਝੜਪ ਵੀ ਹੋਈ ਆ?
ਅੰਦਰ ਝੜਪ ਹੋਈ ਆ। ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਹੀ ਆ। ਰਫਲ ਖੋਹਣ ਤੋਂ ਬਾਅਦ ਉਹ ਜਾਣ ਲੱਗੇ, ਰਫਲ ਨਾਲ ਲਿਜਾਣ ਗਏ ਸੀਗੇ, ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤੇ ਨੇ।
ਕਿੰਨੇ ਰਾਉਂਡ ਫਾਇਰ ਹੋਏ?
ਅਰਾਊਂਡ ਦਾ ਹਜੇ ਅਪਰੋਕਸੀਮੇਟਲੀ ਪਤਾ ਨਹੀਂ, ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ। ਅੰਦਰ ਵੀ ਗੋਲੀ ਚੱਲੀ ਆ, ਉਹਨਾਂ ਨੇ ਅੰਦਰ ਗੋਲੀ ਚਲਾ ਕੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ।
ਘਟਨਾ ਵੀਰੇ, ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਡਰ ਮੋਟਰਸਾਈਕਲ ਤੇ। ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਹੀ ਦੇਖਿਆ ਤੇ ਤਿੰਨਾਂ ਕੋਲ ਅਸਲਾ ਸੀਗਾ। ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਨ ਸੀ, ਰਫਲ ਸੀਗੀ ਉਹਦੇ ਕੋਲ, ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ।
ਬੜੇ।